ਸਨ। ਭਾਈ ਲੱਖੀ ਸ਼ਾਹ ਵਣਜਾਰਾ ਇੱਕ ਵੱਡਾ ਵਪਾਰੀ ਉਸੇ ਦਿਨ ਚੂਨੇ ਤੇ ਰੂਈ ਦੇ ਭਰੇ ਹੋਏ ਗੱਡਿਆਂ ਦਾ ਕਾਫ਼ਿਲਾ ਲੈ ਕੇ ਨਾਰਨੌਲ ਤੋਂ ਦਿੱਲੀ ਜਮਨਾ ਦੇ ਕੰਢੇ ਪੁੱਜਿਆ ਸੀ। ਜਦੋਂ ਭਾਈ ਜੈਤਾ ਜੀ, ਭਾਈ ਨਾਨੂ ਜੀ ਅਤੇ ਭਾਈ ਤੁਲਸੀਆ ਜੀ ਚਾਂਦਨੀ ਚੌਂਕ ਤੋਂ ਗੁਰੂ ਜੀ ਦਾ ਸ਼ੀਸ਼ ਲੈ ਕੇ ਅਨੰਦਪੁਰ ਸਾਹਿਬ ਜਾ ਰਹੇ ਸਨ, ਤਾਂ ਰਸਤੇ ਵਿੱਚ ਉਹ ਉਸ ਨੂੰ ਮਿਲੇ ਅਤੇ ਭਾਈ ਲੱਖੀ ਸ਼ਾਹ ਨੂੰ ਗੁਰੂ ਜੀ ਅਤੇ ਬਾਕੀ ਸਿੰਘਾਂ ਦੀ ਹੋਈ ਸ਼ਹਾਦਤ ਦੀ ਦੁਖਦਾਈ ਖ਼ਬਰ ਸੁਣਾਈ। ਭਾਈ ਲੱਖੀ ਸ਼ਾਹ ਨੇ ਚਾਂਦਨੀ ਚੌਂਕ ਤੋਂ ਗੁਰੂ ਜੀ ਦਾ ਧੜ ਆਪਣੇ ਗੱਡਿਆਂ ਵਿੱਚ ਲਿਜਾਣ ਦੀ ਵਿਉਂਤ ਬਣਾਈ। ਅਕਾਲ ਪੁਰਖ ਦਾ ਭਾਣਾ ਵਰਤਿਆ। ਉਸ ਵਕਤ ਬਹੁਤ ਹੀ ਤੇਜ਼ ਤੂਫਾਨ ਤੇ ਹਨੇਰੀ ਝੁੱਲ ਪਈ। ਲੋਕੀ ਆਪੋ ਆਪਣੇ ਘਰਾਂ ਨੂੰ ਭੱਜ ਗਏ। ਭਾਈ ਲੱਖੀ ਸ਼ਾਹ ਨੇ ਆਪਣੇ ਗੱਡੇ ਚਾਂਦਨੀ ਚੌਂਕ ਤੋਂ ਲੰਘਾਏ ਅਤੇ ਆਪਣੇ ਪੁੱਤਰ ਨਿਗਾਹੀਆ ਹੋਮਾ ਜੀ ਅਤੇ ਭਾਈ ਹਾਡੀ ਜੀ ਦੀ ਮਦਦ ਦੇ ਨਾਲ ਗੁਰੂ ਜੀ ਦਾ ਧੜ ਚੁੱਕ ਕੇ ਆਪਣੇ ਗੱਡੇ ਵਿੱਚ ਰੱਖ ਲਿਆ ਅਤੇ ਆਪਣੇ ਘਰ ਪਿੰਡ ਰਾਇਸੀਨਾ ਪੁੱਜ ਗਿਆ। ਘਰ ਪੁੱਜ ਕੇ ਉਸਨੇ ਬੜੇ ਸਤਿਕਾਰ ਨਾਲ